ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਰਾਜਾ ਸਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ ਰਹਾਉ। ਭਗਤ ਜੀ ਸਮਝਾਉਂਦੇ ਨੇ, ਜਿਨ੍ਹਾਂ ਨੇ ਖੇਲ ਸਮਝੀ ਹੈ, ਦਰਸ਼ਨ ਕੀਤਾ ਹੈ, ਉਹਨਾਂ ਨੇ ਆਪਾਂ ਨੂੰ ਇਹ ਮਾਰਗ ਦਰਸਾਇਆ ਵਾ। ਜੇ ਆਪਾਂ ਗੁਰੂ ਭਗਤਾਂ ਦੇ ਦਰਸਾਏ ਮਾਰਗ 'ਤੇ ਚੱਲਾਂਗੇ ਤਾਂ ਕੁਛ ਆਪਾਂ ਨੂੰ ਸਮਝ ਆ ਜੂਗੀ, ਨਹੀਂ ਤਾਂ ਫਿਰ ਆਪਣੀ ਮੱਤ ਨਾਲ ਤਾਂ ਨਰਕ ਹੀ ਆ ਆਪਣੇ ਕੋਲੇ। ਜਨਮ ਮਰਨ ਪੱਕਾ ਹੀ ਆ, ਕੋਈ ਨਹੀਂ ਬਚਾ ਸਕਦਾ। ਉਹੀ ਭਗਤ ਜੀ ਕਹਿੰਦੇ ਨੇ, ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਤੇਰੇ ਸੰਤਨ ਕੌਣ ਨੇ? ਤੇਰੇ ਸੰਤਨ ਨੇ ਜੋ ਭਾਣੇ 'ਚ ਰਹਿੰਦੇ ਨੇ, ਸ਼ਾਂਤ ਰਹਿੰਦੇ ਨੇ, ਆਗਿਆ 'ਚ ਰਹਿੰਦੇ ਨੇ, ਉਹ ਤੇਰੇ ਸੰਤਨ ਨੇ। ਪਰ ਮੈਂ ਉਹਦੀ ਚੇਰੀ ਹਾਂ ਜਿਹੜੇ ਰਾਜਾ ਰਾਮ ਦੇ ਕੁਦਰਤ ਦੇ ਸੰਤ ਨੇ, ਹਰ ਕੇ ਸੰਤ ਨੇ, ਕਿਸੇ ਦੇ ਨਹੀਂ, ਹਰ ਕੇ ਸੰਤ। ਸੰਸਾਰੀ ਸੰਤਾਂ ਦੀ ਗੱਲ ਨਹੀਂ ਹੈਗੀ ਇੱਥੇ। ਸੰਸਾਰੀ ਸੰਤ ਤਾਂ ਭੇਖ ਕਰਕੇ ਹੁੰਦੇ ਨੇ, ਉਹ ਤਾਂ ਕਿਸੇ ਵੀ ਧਰਮ ਦੇ ਵਿੱਚ ਹੋ ਸਕਦੇ ਨੇ, ਕਿਸੇ ਮਜ਼ਹਬ ਦੇ ਵਿੱਚ ਹੋ ਸਕਦੇ ਨੇ। ਧਰਮ ਤਾਂ ਸਾਰਿਆਂ ਦੇ ਇੱਕ ਹੈ, ਇਮਾਨ। ਧਰਮ ਸਾਨੂੰ ਇਮਾਨਦਾਰੀ ਬਣਾਉਂਦਾ, ਜਿਹੜਾ ਧਰਮ ਇਮਾਨਦਾਰ ਨਹੀਂ ਬਣਾਉਂਦਾ, ਧਰਮ ਕਿੱਥੋਂ ਆ ਫਿਰ ਉਹ ਭਾਈ? ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਹਾਂ ਲੋਭ ਤਹ ਪਾਪ। ਤਾਂ ਪਾਪ ਹੈ ਫਿਰ ਜੇ ਕੋਈ ਝੂਠ ਬੋਲ ਕੇ ਦੱਸ ਰਿਹਾ ਆਪਾਂ ਨੂੰ। ਤੇਰੇ ਸੰਤਨ ਕੀ ਹਉ ਚੇਰੀ ਰਹਾਉ। ਹਸਤੋ ਜਾਏ ਸੋ ਰੋਬਤ ਆਵੇ, ਰੋਬਤ ਜਾਏ ਸੋ ਹਸੈ, ਬਸਤੋ ਹੋਏ ਸੋ ਹੋਏ ਸੋ ਉਜਰ, ਉਜਰ ਹੋਏ ਸੋ ਬਸੈ। ਤੇਰੀ ਮਿੱਤ ਤੋਂ ਭਾਵ ਤੇਰੇ ਮਨ ਦੇ ਵਿੱਚ ਕੀ ਹੈ, ਕਿਸੇ ਨੇ ਨਹੀਂ ਜਾਣਿਆ ਹੈਗਾ। ਹੱਸਦਾ ਆਉਂਦਾ ਕੋਈ ਰੋਂਦਾ ਜਾਂਦਾ ਵਾ। ਕਦੋਂ ਰੋਣ ਲੱਗ ਜਾਵੇ, ਕਦੋਂ ਕਿਸੇ 'ਤੇ ਕੁਛ ਹੋ ਜਾਵੇ, ਕੋਈ ਨਹੀਂ ਜਾਣਦਾ, ਝੂਠ ਸਾਰੇ ਹੀ ਬੋਲਦੇ ਨੇ। ਕਦੋਂ ਇੱਥੋਂ ਜਾਣਾ ਪੈ ਜਾਵੇ, ਕਦੋਂ ਹੁਕਮ 'ਚ ਆਉਣਾ ਪੈ ਜਾਵੇ, ਇਹਨੂੰ ਕੋਈ ਨਹੀਂ ਜਾ ਸਕਦਾ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ। ਜਲ ਤੇ ਥਲ ਕਰ ਦਿੰਦਾ ਹੈ, ਥਲ ਤੇ ਕੂਆ, ਕੂਪ ਤੇ ਮੇਰ, ਬੜੇ ਬੜੇ ਪਰਬਤ, ਉਹਨਾਂ ਦੀ ਗੱਲ ਨਹੀਂ ਹੈਗੀ। ਉਹ ਸੰਸਾਰੀ, ਉਹ ਤਾਂ ਬਣਾਈ ਹੋਏ ਨੇ ਉਹਦੇ। ਧਰਤੀ ਤੇ ਆਕਾਸ਼ ਚੜ੍ਹਾਵੇ, ਚੜ੍ਹੇ ਆਕਾਸ਼ ਗਿਰਾਵੇ। ਇਹ ਉਹ ਜਿਹੜੇ ਹੰਕਾਰੀ ਲੋਕਾਂ ਦੀ ਗੱਲ ਹੈ, ਜਿਹੜੇ ਆਪਦੇ ਆਪ ਨੂੰ ਬਹੁਤ ਵੱਡਾ ਮੰਨਦੇ ਨੇ ਵੀ ਸੰਸਾਰ ਸਾਡੇ ਸਾਰਾ ਪੈਰਾਂ ਥੱਲੇ ਹੈ, ਸਾਰਾ ਸਾਨੂੰ ਮੰਨਦਾ ਹੈ। ਉਹਨਾਂ ਨੂੰ ਫਿਰ ਆਕਾਸ਼ ਚੜ੍ਹਾ ਕੇ ਛੱਡਦਾ ਥੱਲੇ ਉਹ।
ਉਹਦੀ ਗੱਲ ਹੈ ਭਾਈ, ਉਹੀ ਤਾਂ ਰਾਜਾ ਰਾਮ ਹੈ। ਜਾਨੀ ਰੇ ਜਾਨੀ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਗਿਆਨ ਪ੍ਰਗਾਸਾ, ਗੁਰਮੁਖ ਬਿਰਲੇ ਜਾਣੀ। ਬਿਰਲਿਆਂ ਨੇ ਜਾਣੀ, ਆਪਾਂ ਪਿੱਛੇ ਪਿੱਛੇ ਚੱਲਣਾ ਇਹਨਾਂ ਦੇ ਭਾਈ। ਕਿਵੇਂ ਚੱਲਣਾ? ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਜਪਜੀ ਸਾਹਿਬ ਦੇ ਵਿੱਚ ਸਤਿਗੁਰ ਸਮਝਾਉਂਦੇ ਨੇ, ਨਦੀਆਂ ਨਾਲੇ ਨਹੀਂ ਜਾਣਦੇ ਸਮੁੰਦਰ ਨੂੰ, ਪਰ ਇੱਕ ਦਿਨ ਸਮੁੰਦਰ ਦਾ ਰੂਪ ਹੋ ਜਾਂਦੇ ਨੇ, ਚਾਹੇ ਉਹ ਮਲੀਨ ਵੀ ਹੁੰਦੇ ਨੇ, ਸਮੁੰਦਰ ਆਪਦਾ ਰੂਪ ਦੇ ਦਿੰਦਾ। ਐਵੇਂ ਜਿਹੜੇ ਗੁਰਸਿੱਖ ਅਸੀਂ ਮਲੀਨ ਵੀ ਹੋਵਾਂਗੇ ਤਾਂ ਵੀ ਸਾਨੂੰ ਗੁਰੂ ਨੇ ਆਪਦੇ ਚਰਨਾਂ 'ਚ ਲਾ ਲੈਣਾ, ਆਪਦਾ ਰੂਪ ਦੇ ਦੇਣਾ। ਭਾਗ ਹੁਆ ਗੁਰ ਸੰਤ ਮਿਲਾਇਆ, ਗਿਆਨ ਰੂਪੀ ਆਤਮਾ, ਇਹ ਆਪਾਂ ਪ੍ਰਾਪਤੀ ਕਰਨੀ ਹੈ। ਨਹੀਂ ਤਾਂ ਫਿਰ ਭਗਤ ਜੀ ਤਾਂ ਐਂ ਕਹਿੰਦੇ ਨੇ, ਕਹਿੰਦੇ ਧਰਤੀ ਤੇ ਆਕਾਸ਼ ਚੜਾਵੇ, ਚੜ੍ਹੇ ਆਕਾਸ਼ ਗਿਰਾਵੇ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਛਿਨ ਮੇ ਰਾਉ ਰੰਕ ਕਰੀ ਹੈ, ਛਿਨ ਦੇ ਵਿੱਚ ਗਿਆਨ ਦੇ ਦੇਵੇ, ਰਾਜਾ ਬਣਾ ਦਿੰਦਾ। ਉਹ ਰਾਜਾ ਗਿਆਨ ਨਹੀਂ ਬਣਦਾ ਭਾਈ, ਸੰਸਾਰੀ ਵੀ, ਨਾਮ ਦੀ ਦੁਨੀਆ ਵੀ, ਉਹਦੀ ਖਾਤਰ ਬੁੱਧੀ ਚਾਹੀਦੀ ਹੈ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਖਲ ਖੋਤੇ ਦਿਮਾਗ ਵਾਲੇ ਬੰਦੇ ਨੂੰ, ਮੂਰਖ ਨੂੰ ਗਿਆਨੀ ਬਣਾ ਦਿੰਦਾ ਹੈ, ਪੰਡਤ ਬਣਾ ਦਿੰਦਾ ਹੈ। ਪੰਡਤ ਤੇ ਮੁਗਧਾਰੀ, ਦੇਖ ਲਓ ਫਿਰ ਮੁਗਧਾਰੀ ਹੁੰਦਾ ਹੈ ਮਨ ਦੇ ਪਿੱਛੇ ਚੱਲਣ ਵਾਲਾ, ਸਭ ਤੋਂ ਆਪਦੇ ਆਪ ਨੂੰ ਵੱਡਾ ਮੰਨਣ ਵਾਲਾ। ਨਾਰੀ ਤੇ ਜੋ ਪੁਰਖ ਕਰਾਵੇ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਇਹ ਕੀ ਖੇਲ ਹੈ ਸਾਰਾ? ਇਹੀ ਤਾਂ ਆਪਾਂ ਦੇਖਣ ਆਏ ਸੀਗੇ, ਪਰ ਕੌਣ ਦੇਖਣਗੇ? ਦੇਖਣ ਆਇਓ ਜਗਤ ਤਮਾਸ਼ਾ, ਦਸਮ ਪਾਤਸ਼ਾਹ ਸਮਝਾਉਂਦੇ ਨੇ, ਪਰ ਆਪਾਂ ਤਾਂ ਤਮਾਸ਼ੇ ਦੇ ਵਿੱਚ ਹੀ ਇਨਵੋਲਵ ਹੋਏ ਹੋਏ ਹਾਂ। ਸਰੀਰ ਕਰਕੇ ਪੂਰਨ ਮੰਨੀ ਬੈਠੇ ਹਾਂ ਆਪਾਂ, ਮਾਇਆ ਦੇ ਗੀਤ ਗਾਉਂਦੇ ਹਾਂ, ਕਹਿੰਦੇ ਹਾਂ ਧਰਮੀ ਆਪਦੇ ਆਪ ਨੂੰ। ਨਾਰੀ ਤੋਂ ਪੁਰਖ ਬਣਾ ਦਿੰਦਾ, ਪੁਰਖਨ ਤੇ ਜੋ ਨਾਰੀ, ਇਹੀ ਤਾਂ ਖੇਲ ਹੈ ਉਹਦਾ ਭਾਈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੇ ਹੋਰ। ਉਹ ਬੁੱਧੀ ਦੇ ਰਾਹੀਂ ਹੀ ਬਣਨਾ ਹੈ ਭਾਈ। ਉਹੀ ਬੁੱਧੀ ਔਰਤ ਹੈ, ਫਿਰ ਪੁਰਖ ਬਣ ਜਾਂਦਾ। ਔਰਤ ਵੀ ਤਾਂ ਕਿਤੋਂ ਬਣਾਈ ਆ ਉਹਨੇ। ਇਹ ਸਭ ਖੇਲ ਆ ਉਹਦਾ। ਆਵਣ ਜਾਵਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਬਹੁਤ ਐਸੇ ਸਵਾਲ ਨੇ ਜਿਹੜੇ ਆਪਾਂ ਨੂੰ ਆਪ ਹੀ ਲੈਣੇ ਪੈਣਗੇ। ਜਦੋਂ ਕਮਾਈ ਕਰਾਂਗੇ ਆਪਾਂ, ਆਪੇ ਅੰਦਰੋਂ ਜਵਾਬ ਆਊਗਾ। ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ। ਸਾਧੂ ਦਾ ਪ੍ਰੀਤਮ ਹੈ ਜਿਹਨੇ ਆਪਦੇ ਆਪ ਨੂੰ ਸਾਧ ਲਿਆ, ਅੰਤਰਾਤਮਾ ਦੀ ਆਵਾਜ਼ ਨਾਲ ਜੁੜ ਕੇ ਜਿਹਨੇ ਆਪਦੇ ਆਪ ਨੂੰ ਸਾਧ ਲਿਆ, ਹੁਕਮ ਉਹਦਾ ਪ੍ਰੀਤਮ ਹੈ।
ਉਹ ਤੋਂ ਬਲਿਹਾਰੀ ਹੈ ਭਗਤ ਜੀ ਕਹਿੰਦੇ। ਤੇ ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ। ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੈ। ਸਾਧ ਜਨਾਂ ਦੀ ਬਾਣੀ ਹੈ, ਪਹਿਲਾ ਗਿਆਨ, ਦੂਜਾ ਪਦਾਰਥ ਮੁਕਤੀ, ਤੀਜਾ ਫਿਰ ਅਸੀਂ ਸੰਤ ਲੋਕ ਚਲੇ ਜਾਂਦੇ ਹਾਂ ਧਿਆਨ ਕਰਕੇ। ਫਿਰ ਭਗਤੀ ਸ਼ੁਰੂ, ਫਿਰ ਧੁਰ ਕੀ ਬਾਣੀ, ਸ਼ਬਦ ਗੁਰੂ ਦਾ ਦਰਸ਼ਨ, ਉਹ 'ਚ ਲੈ ਹੋ ਕੇ ਜਨਮ। ਇਹ ਚਾਰ ਪਦਾਰਥਾਂ ਦੀ ਪ੍ਰਾਪਤੀ ਕਰਨ ਆਇਆ ਜੀਵ। 84 ਲੱਖ ਦਾ ਗੇੜਾ ਲਾ ਕੇ ਇਹ ਹੁਣ ਲਾਸਟ ਪੌੜੀ ਹੈ, ਜੇ ਚੁੱਕ ਗਏ ਜਨਮ ਮਰੇ ਦੁੱਖ ਪਾਇੰਦਾ, ਫਿਰ ਜਨਮ ਮਰਨ ਨੂੰ ਚਲੇ ਜਾਵਾਂਗੇ। ਬਹੁਤ ਸਜਾਈ ਪਿਆ ਦੇਸ ਲੰਮੇ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।